ਚੇਅਰਮੈਨ।
ਸਾਡੇ ਮੁੱਖ ਮਹਿਮਾਨ ਟੀਮਾਂ ਦਾ ਇੰਟਰੋਡਕਸ਼ਨ ਕਰ ਰਹੇ ਸਰਦਾਰ ਪ੍ਰੀਤਮ ਸਿੰਘ ਅਰੋੜਾ ਜੀ, ਸਰਦਾਰ ਕੇਵਲ ਸਿੰਘ ਤੱਖਰ, ਜੰਡੂ ਅੰਕਲ, ਕੁਲਦੀਪ ਸਿੰਘ ਪੱਚੂ, ਸਾਡੇ ਪੰਚ ਸਾਹਿਬ ਹਰਵਿੰਦਰ ਪੁਰੇਵਾਲ, ਸਰਪੰਚ ਸਾਹਿਬ ਆਸ਼ਾ ਰਾਣੀ, ਸਰਦਾਰ ਸਿਮਰਤਪਾਲ ਸਿੰਘ ਤੱਖਰ, ਤਿਲਕ ਰਾਜ ਪੰਚ, ਐਕਸ ਪੰਚ ਮੋਹਨ ਲਾਲ ਪੰਚ ਜੀ ਟੀਮਾਂ ਦਾ ਇੰਟਰੋਡਕਸ਼ਨ ਕਰ ਰਹੇ ਆ ਜੀ। ਟੀਮਾਂ ਦਾ ਇੰਟਰੋਡਕਸ਼ਨ ਕਰ ਰਹੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਪ੍ਰੀਤਮ ਸਿੰਘ ਅਰੋੜਾ ਜੀ, ਕੇਵਲ ਸਿੰਘ ਤੱਖਰ, ਮਨੋਹਰ ਲਾਲ ਬੱਬੂ, ਜੰਡੂ ਅੰਕਲ, ਸਰਜੀਤ ਪੰਚ, ਬਲਜੀਤ ਸਿੰਘ ਪੁਰੇਵਾਲ, ਸਤਪਾਲ ਬਾਲੂ, ਸਾਡਾ ਪਾਲਾ ਪੁਰਾਣਾ ਕਬੱਡੀ ਦਾ ਪਲੇਅਰ ਪਾਲਾ, ਕੁਲਦੀਪ ਸਿੰਘ ਪੱਚੂ, ਮੋਹਨ ਲਾਲ ਪੰਚ, ਆਸ਼ਾ ਰਾਣੀ ਸਰਪੰਚ, ਊਸ਼ਾ ਰਾਣੀ ਪੰਚ, ਸਾਡੇ ਉਹਨਾਂ ਦੇ ਨਾਲ ਆਏ ਬੀਬੀਆਂ ਸਰਦਾਰ ਸਿਮਰਤਪਾਲ ਤੱਖਰ ਜੀ, ਪੱਤਰਕਾਰੀ ਦੀ ਦੁਨੀਆ ਤੋਂ ਸਾਡੇ ਸੋਨਾ ਪੁਰੇਵਾਲ ਸ਼ੰਕਰ ਪਿੰਡ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਇੱਥੇ ਦੋਨੇ ਟੀਮਾਂ ਇਕੱਠੀਆਂ ਕਰਕੇ ਇੱਕ ਫੋਟੋ ਕਰਾ ਲਓ।
ਸਾਡਾ ਟੀਟੂ ਪੁਰਾਣਾ ਪਲੇਅਰ ਉਹ ਵੀ ਇੰਟਰੋਡਕਸ਼ਨ ਕਰ ਰਿਹਾ।
ਪੂਰੇ ਟੀਮਾਂ ਕਰਕੇ ਇੱਕ ਫੋਟੋ ਕਰਾ ਲਓ।
ਸਾਡਾ ਚਾਚਾ ਗੱਡੀ, ਉਹ ਵੀ ਬਹੁਤ ਵਧੀਆ ਸਾਡੇ ਇੰਟਰੋਡਕਸ਼ਨ ਕਰ ਰਿਹਾ ਜੀ। ਸਾਡਾ ਚਾਚਾ ਸਾਡਾ ਪੁਰਾਣਾ
ਆਓ, ਏਦਾਂ ਏਦਾਂ ਹੀ ਸਹੀ ਰਹਿਣਾ ਕਿਉਂਕਿ ਸੂਰਜ ਫਿਰ ਆਪੋਜ਼ਿਟ ਹੋ ਜਾਣਾ ਨਾ।
ਮਨੀ ਕੋਚ
ਇੱਕ ਟੀਮ ਨੂੰ ਕਿ ਏਦਾਂ ਮੂਹਰੇ ਆ
ਸਾਡਾ ਬੜਾ ਮਨੀ ਦਾ ਵੀ ਯੋਗਦਾਨ ਬਹੁਤ ਹੈ ਬਈ।
ਖੜ ਜੂਗੀ, ਇਹਦਾ ਵੀ ਆਲੇ ਦੁਆਲੇ ਖੜੇ ਏਦਾਂ ਖੜੀ ਕਰ ਦਿਓ ਨਾਲ ਨਾਲ।
ਏਦਾਂ
ਸਾਡੇ ਮਿੱਫਰਪੁਰ ਵਾਲੇ ਸੁੱਖੀ ਭਾਈ ਪਹੁੰਚ ਚੁੱਕੇ ਨੇ, ਇਹਨਾਂ ਦਾ ਵੀ ਬਹੁਤ ਯੋਗਦਾਨ ਆ ਟੂਰਨਾਮੈਂਟ ਦੇ ਵਿੱਚ।
ਥੋੜਾ ਥੋੜਾ ਏਦਾਂ ਹੋ, ਏਦਾਂ ਥੋੜਾ ਜਿਹਾ ਥੋੜਾ ਜਿਹਾ ਅੱਗੇ ਨੂੰ ਆ ਜਾਓ, ਅੱਗੇ ਨੂੰ ਅੱਗੇ ਆਓ ਥੋੜਾ ਜਿਹਾ, ਹੱਥ ਅੱਗੇ ਹੋ ਜਾਓ ਥੋੜਾ।
ਇਹਨਾਂ ਦਾ ਵੀ ਨਾਂ ਚੱਲਦਾ ਕ੍ਰਿਕਟ ਦੇ ਵਿੱਚ। ਗੱਲ ਕ੍ਰਿਕਟ ਦੀ ਹੋਵੇ, ਗੱਲ ਫੁੱਟਬਾਲ ਦੀ ਹੋਵੇ, ਇਹਨਾਂ ਦਾ ਬਾਹਲਾ ਹੀ ਜ਼ਿਆਦਾ ਨਾਂ ਆ ਸੁੱਖੀ ਮਿੱਫਰਪੁਰ। ਬਹੁਤ ਸ਼ਾਨਦਾਰ ਟੀਮ ਆ ਇਹਨਾਂ ਦੀ ਵੀ ਕ੍ਰਿਕਟ ਦੀ।
ਹੋ ਗਈ। ਇੱਥੇ ਕਾਉ ਸੈਂਟਰ ਜਿਹਾ ਮਾੜਾ ਜਿਹਾ।
ਅੱਜ
ਡਿਸਕਵਰੀ ਟੀਮ ਨੂੰ ਸੌ ਸੌ ਰੁਪਇਆ ਦਿੱਤਾ ਜਾਣਾ ਅੱਜ ਸਾਡੇ ਸੰਨੇ ਚਾਚਾ ਵੱਲੋਂ।
ਅੱਜ ਅਸੀਂ ਖੜੇ ਹਾਂ ਪਿੰਡ ਸਰਕਪੁਰ ਦੇ ਵਿੱਚ, ਤਾਂ ਜਿੱਥੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਜਿਹੜਾ ਫੁੱਟਬਾਲ ਟੂਰਨਾਮੈਂਟ ਜਿਹੜਾ ਅੱਜ ਤੋਂ ਸ਼ੁਰੂ ਹੋਇਆ ਆ, ਤੇ ਵੱਖ-ਵੱਖ ਜਿਹੜੇ ਪਿੰਡ ਦੇ ਮੋਹਤਬਾਰਾਂ ਨੇ ਤਾਂ ਹੋਰ ਮਹਿਮਾਨਾਂ ਨੇ ਜਿਹੜਾ ਇਸ ਟੂਰਨਾਮੈਂਟ ਦਾ ਉਦਘਾਟਨ ਵੀ ਕੀਤਾ ਆ, ਤੇ ਆਪਾਂ ਸਾਰਿਆਂ ਦੇ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਜਿਹੜਾ ਇਹ ਟੂਰਨਾਮੈਂਟ ਸ਼ੁਰੂ ਹੋਇਆ ਹੈ, ਉਹਦੇ ਬਾਰੇ ਤੁਸੀਂ ਦੋ ਸ਼ਬਦ ਆਪਣੇ ਸਾਂਝੇ ਕਰ।
ਬਹੁਤ ਬਹੁਤ ਧੰਨਵਾਦ। ਇਹ ਯੂਥ ਸਪੋਰਟਸ ਕਲੱਬ ਸਰਕਪੁਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਪਿਛਲੇ ਸਾਲ ਤੋਂ ਕੀਤਾ ਗਿਆ ਸੀ ਤੇ ਇਸ ਸਾਲ ਵੀ ਅਸੀਂ ਉਹਨੂੰ ਕੰਟੀਨਿਊ ਕੀਤਾ ਹੈ, ਤਾਂ ਕਿ ਆਉਣ ਵਾਲੀ ਜਿਹੜੇ ਸਾਡੇ ਬੱਚੇ ਆ, ਸਾਡੀ ਜਨਰੇਸ਼ਨ ਹੈਗੀ ਆ, ਉਹ ਨਸ਼ਿਆਂ ਤੋਂ ਉੱਪਰ ਉੱਠ ਕੇ ਸਪੋਰਟਸ ਵੱਲ ਆਉਣ ਤੇ ਇੱਕ ਚੰਗੇ ਸਮਾਜ ਦੀ ਅਸੀਂ ਸਿਰਜਣਾ ਕਰ ਸਕੀਏ। ਤੇ ਅੱਜ ਇਸ ਦਾ ਉਦਘਾਟਨ ਸਰਦਾਰ ਪ੍ਰੀਤਮ ਸਿੰਘ ਅਰੋੜਾ, ਜਿਹੜੇ ਐਕਸ ਪ੍ਰੈਜ਼ੀਡੈਂਟ ਹਨ ਰੋਟਰੀ ਕਲੱਬ ਈਸਟ ਨਕੋਦਰ ਦੇ, ਉਹ ਉਹਨਾਂ ਨੇ ਅੱਜ ਇਹਦਾ ਉਦਘਾਟਨ ਕੀਤਾ ਹੈ। ਕਿਉਂਕਿ ਸਮੇਂ-ਸਮੇਂ ਤੇ ਅਸੀਂ ਜਦੋਂ ਵੀ ਕੋਈ ਇੱਦਾਂ ਦੇ ਫੰਕਸ਼ਨ ਕਰਦੇ ਹਾਂ, ਸ਼ਹਿਰ ਦੇ ਵਿੱਚੋਂ ਕੋਈ ਮੋਹਤਬਰ ਬੰਦੇ ਜਾਂ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ, ਉਹਨਾਂ ਨੂੰ ਸੱਦਦੇ ਹਾਂ, ਤਾਂ ਕਿ ਬੱਚਿਆਂ ਨੂੰ ਵੀ ਉਤਸ਼ਾਹ ਮਿਲੇ ਕਿ ਇੱਦਾਂ ਦੇ ਅਸੀਂ ਵੀ ਵੱਡੇ ਹੋ ਕੇ ਬਣਨਾ ਹੈ। ਤੋ ਮੈਂ ਗ੍ਰਾਮ ਪੰਚਾਇਤ ਦਾ, ਸਰਕਪੁਰ ਦਾ, ਆਪਣੇ ਵੱਲੋਂ ਵੀ ਤੇ ਸਰਦਾਰ ਪ੍ਰੀਤਮ ਸਿੰਘ ਵੱਲੋਂ ਵੀ ਬਹੁਤ ਬਹੁਤ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਵੀ ਵੱਧ ਚੜ੍ਹ ਕੇ ਅਸੀਂ ਇਸ ਟੂਰਨਾਮੈਂਟ ਦੇ ਵਿੱਚ ਹਿੱਸਾ ਪਾਵਾਂਗੇ। ਇਹਦੇ ਵਿੱਚ ਖਾਸ ਯੋਗਦਾਨ ਸਾਡੇ ਪਿੰਡ ਦੇ ਸਰਪੰਚ ਸਾਹਿਬ, ਐਕਸ ਸਰਪੰਚ ਬਲਜੀਤ ਸਿੰਘ ਜੀ, ਸਰਦਾਰ ਸਿਮਰਤਪਾਲ ਸਿੰਘ ਜੀ, ਹੋਰ ਵੀ ਜਿੰਨੇ ਵੀ ਸਾਡੇ ਪੰਚ ਸਰਪੰਚ ਹਨ, ਇਲਾਕਾ ਨਿਵਾਸੀ ਹਨ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਦੇ ਵਿੱਚ। ਤੇ ਉਮੀਦ ਕਰਦਾ ਹਾਂ ਕਿ ਇਹ ਬੱਚਿਆਂ ਨੂੰ ਇੱਕ ਚੰਗੀ ਸੇਧ ਦੇਊਗਾ। ਤੇ ਸਾਰਿਆਂ ਤੋਂ ਵੱਡਾ ਯੋਗਦਾਨ ਮੈਂ ਸਮਝਦਾ ਵੀ ਸਾਡੇ ਜਿਹੜੇ ਨੌਜਵਾਨ ਜੋਨੀ ਆ, ਜਿਨ੍ਹਾਂ ਨੇ ਇਹ ਬੱਚਿਆਂ ਨੂੰ ਇੱਕ ਮਾਲਾ ਦੇ ਵਿੱਚ ਪਰੋਇਆ ਹੈ ਤੇ ਸਮੇਂ ਤੋਂ ਸਮੇਂ ਇਹਨਾਂ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਪ੍ਰੈਕਟਿਸ ਕਰਾਉਂਦੇ ਹਨ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ ਤੇ ਸਰਦਾਰ ਪ੍ਰੀਤਮ ਸਿੰਘ ਅਰੋੜਾ ਸਾਹਿਬ ਨੂੰ, ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਹਨ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਦੋ ਸ਼ਬਦ ਉਹ ਵੀ ਬੱਚਿਆਂ ਬਾਰੇ ਕਹਿਣ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਭ ਤੋਂ ਪਹਿਲਾਂ ਮੈਂ youth sports club panchayat Sarpura, N R I ਭਰਾ, ਮੇਰੇ ਵੱਡੇ ਵੀਰ, ਜਿਨ੍ਹਾਂ ਨਾਲ ਮੇਰਾ ਪਿਛਲੇ ਤੀਹ ਸਾਲਾਂ ਤੋਂ ਪਰਿਵਾਰਿਕ ਰਿਸ਼ਤਾ, ਸਰਦਾਰ ਕੇਵਲ ਸਿੰਘ ਜੀ ਤੱਖਰ, ਬਲਜੀਤ ਸਿੰਘ ਜੀ, ਇਹਨਾਂ ਦੇ ਅਸੀਂ ਬੈਂਕਰ ਰਹੇ ਹਾਂ, ਮੈਂ ਬੈਂਕ ਤੋਂ ਰਿਟਾਇਰਡ ਹਾਂ। ਸਰਦਾਰ ਸਿਮਰਤਪਾਲ ਸਿੰਘ ਜੀ ਚੌਧਰੀ, ਮੈਡਮ ਸਰਪੰਚ ਸਾਹਿਬਾ ਅਤੇ ਸਾਰੇ ਪਿੰਡ ਵਾਸੀਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ, ਇਸ ਟੂਰਨਾਮੈਂਟ ਦੇ ਵਿੱਚ ਆਉਣ ਦਾ ਮੌਕਾ ਦਿੱਤਾ। ਬਾਕੀ ਰਹੀ ਮੁੱਖ ਮਹਿਮਾਨ ਵਾਲੀ ਗੱਲ, ਇਹ ਵਰਡ ਮੈਂ ਜ਼ਿਆਦਾ ਵਧੀਆ ਨਹੀਂ ਸਮਝਦਾ। ਮੇਰੇ ਵੱਡੇ ਭਰਾ ਨੇ ਆਦੇਸ਼ ਦਿੱਤਾ ਔਰ ਇਹੋ ਜਿਹਾ ਸ਼ੁਭ ਕੰਮ ਹਮੇਸ਼ਾ ਅਸੀਂ ਇਸ ਕੰਮ ਲਈ ਤਾਂ ਹਮੇਸ਼ਾ ਤਿਆਰ ਰਹਿੰਦੇ ਹਾਂ। ਜਿਵੇਂ ਕਿ ਸਿਆਣੇ ਕਹਿੰਦੇ ਆ ਵੀ ਜਿੰਨੀ ਕੁ ਪੜ੍ਹਾਈ ਜ਼ਰੂਰੀ ਹੈ, ਉਨੀ ਜਿਹੜੀ ਅੱਛੀ ਗੇਮ ਹੈ ਜਿਹੜੀ ਜਿੱਦਾਂ ਫੁੱਟਬਾਲ ਹੈ। ਇਹ ਮੈਂ ਦੇਖ ਰਿਹਾ ਸੀਗਾ ਉੱਨੀ ਸੌ ਅਠਾਰਾਂ ਸੌ ਅਠਾਸੀ ਤੋਂ ਇਹ ਗੇਮ ਦਾ ਆਗਾਜ਼ ਹੋਇਆ ਔਰ ਇਹ ਅੱਜ ਦੇ ਬੱਚੇ ਕੱਲ੍ਹ ਦੇ ਭਵਿੱਖ ਹੈ। ਅਸੀਂ ਨੈਸ਼ਨਲ ਲੈਵਲ 'ਤੇ ਥੋੜ੍ਹਾ ਜਿਹਾ ਫੁੱਟਬਾਲ ਵੱਲੋਂ ਇੰਨਾ ਹਲੇ ਸਾਡੀ ਕੰਟਰੀਬਿਊਸ਼ਨ ਜਾਂ ਸਾਡਾ ਨਾਮ ਨਹੀਂ ਹੈ। ਔਰ ਅੱਜ ਮੈਂ ਦੇਖ ਰਿਹਾ ਸੀ ਜਿੱਦਾਂ ਇਹ ਬੱਚੇ ਖੇਲ ਰਹੇ ਨੇ, ਇਹੋ ਹੀ ਅੱਗੇ ਜਾ ਕੇ ਡਿਸਟ੍ਰਿਕਟ ਲੈਵਲ 'ਤੇ, ਸਟੇਟ ਲੈਵਲ 'ਤੇ, ਨੈਸ਼ਨਲ ਲੈਵਲ 'ਤੇ ਇਹ ਆਉਣ ਵਾਲੇ ਸਾਲਾਂ 'ਚ ਸਾਡਾ ਜਿਹੜਾ ਨਾਮ ਹੈ ਇਹ ਰੋਸ਼ਨ ਕਰਨਗੇ। ਨੈਸ਼ਨਲ ਟੀਮ ਇੱਦਾਂ ਹੀ ਬਣਦੀ ਹੈ, ਇਹਨਾਂ ਵਿੱਚੋਂ ਹੀ ਬੱਚੇ ਨਿਕਲ ਕੇ ਜਿਹੜੇ ਪਰਫਾਰਮਰ ਹੈ ਉਹ ਜਾਣਗੇ। ਮੈਂ ਆਪਣੀ ਨੇਕ ਕਮਾਈ ਦੇ ਵਿੱਚੋਂ ਬੱਚਿਆਂ ਦੀ ਡਾਈਟ ਵਾਸਤੇ ਗਿਆਰਾਂ ਹਜ਼ਾਰ ਰੁਪਇਆ ਬੱਚਿਆਂ ਨੂੰ ਇਹ ਕਹਿੰਦਾ ਵੀ ਦੇ ਦਿਓ। ਲਾਸਟ ਦੇ ਵਿੱਚ ਉਹ ਇੱਕ ਵਰਡ ਹੈ, ਮੈਂ ਲਿਖ ਕੇ ਲਿਆਂਦਾ, राहों में कांटे होते हैं फिर भी चलना सीख जाते हैं, राहों में कांटे होते हैं फिर भी चलना सीख जाते हैं। ये गांव के बच्चे हैं मेरे दोस्त, ये गांव के बच्चे हैं मेरे दोस्त, जो हर हाल हालात में जीना सीख जाते हैं। Thank you very much.
ਹਾਂਜੀ, ਅਸੀਂ ਹੁਣ ਹੋਰ ਪਤਵੰਤਿਆਂ ਦੇ ਨਾਲ ਅ, ਗੱਲ ਕਰਾਂਗੇ। ਸਾਡੇ ਨਾਲ ਬਲਜੀਤ ਸਿੰਘ ਜੀ ਐਕਸ ਚੇਅਰਮੈਨ ਸਾਹਿਬ ਖੜੇ ਆ ਤੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਅੱਜ ਦਾ ਜਿਹੜਾ ਟੂਰਨਾਮੈਂਟ ਸ਼ੁਰੂ ਆ, ਇਹਦੇ ਬਾਰੇ ਥੋੜੀ ਜਾਣਕਾਰੀ।
ਦੇਖੋ ਜੀ, ਜਿਹੜਾ ਅੱਜ ਦਾ ਟੂਰਨਾਮੈਂਟ ਸ਼ੁਰੂ ਆ, ਇਹ ਦੂਸਰਾ ਸਾਲਾਨਾ ਫੁੱਟਬਾਲ ਮੈਚ ਆ। ਇਹਦੇ ਵਿੱਚ ਸਾਡੇ ਸਾਰੇ ਨਗਰ ਨਿਵਾਸੀ, ਐਨ ਆਰ ਆਈ ਤੇ ਪੰਚਾਇਤ ਸਾਰਿਆਂ ਨੇ ਰਲ ਕੇ ਬਹੁਤ ਸਹਿਯੋਗ ਦਿੱਤਾ ਤਾਂ ਕਿ ਜਿਹੜੇ ਸਾਡੇ ਬੱਚੇ ਆ ਇਹ ਚੰਗੇ ਭਵਿੱਖ ਵੱਲ ਨੂੰ ਤੁਰ ਪੈਣ, ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਪੜ੍ਹਾਈ ਕਰਨ, ਫੁੱਟਬਾਲ ਖੇਲਣ, ਹੋਰ ਗੇਮਾਂ ਖੇਲਣ, ਇਹਨਾਂ ਦੇ ਮਾਂ ਪਿਓ ਦੇ ਵੀ ਜਿਹੜਾ ਬਹੁਤ ਮਾਣ ਵਧੇ। ਇਸ ਲਈ ਅਸੀਂ ਬੱਚਿਆਂ ਨੂੰ ਹਰ ਵੇਲੇ ਇਹ ਉਤਸ਼ਾਹ ਦਿੰਦੇ ਹਾਂ ਕਿ ਕਾਕਾ ਤਕੜੇ ਹੋ ਕੇ ਖੇਲੋ, ਕੋਈ ਗੱਲ ਨਹੀਂ, ਜੋ ਵੀ ਹੋਊਗਾ ਅਸੀਂ ਕਰਨ ਨੂੰ ਤਿਆਰ ਹਾਂ। ਇਸ ਮੌਕੇ 'ਤੇ ਅੱਜ ਅਸੀਂ ਪ੍ਰੀਤਮ ਸਿੰਘ ਜੀ ਅਰੋੜਾ ਨੂੰ ਮੌਕੇ ਦੇ ਗੈਸਟ ਜੀ ਸਮਝ ਸਮਝ ਕੇ ਸੱਦਿਆ, ਜੋ ਕਿ ਸਾਡੇ ਬਹੁਤ ਪੁਰਾਣੇ ਮਿੱਤਰ ਆ, ਜੋ ਉਹਨਾਂ ਦੇ ਨਾਲ ਭਾਜੀ ਕੇਵਲ ਸਿੰਘ ਤੱਖਰ, ਜੋ ਪਿੰਡ ਦੇ ਨਗਰ ਨਿਵਾਸੀ, ਪੰਚਾਇਤ ਸਾਰੀ ਬੈਠੀ ਆ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਮੈਚ ਕਰਾਏ ਜਾਣਗੇ। ਜਿਹੜਾ ਫਸਟ ਆ, ਸੈਕਿੰਡ ਪ੍ਰਾਈਜ਼ ਆ, ਉਹ ਅਸੀਂ ਆਪਣੇ ਬਾਪ ਸਰਦਾਰ ਮਹਿਮਾ ਸਿੰਘ ਸੁਰਗਵਾਸੀ ਦੇ ਪੁਰੇਵਾਲ ਦੇ ਨਾਂ ਤੇ ਦਿਆ ਕਰਾਂਗੇ, ਕਿਉਂਕਿ ਉਹਨਾਂ ਦਾ ਵੀ ਫੁੱਟਬਾਲ ਦੀ ਗੇਮ ਨੂੰ ਜਾਂ ਕਬੱਡੀ ਨੂੰ ਬਹੁਤ ਦੇਣ ਸੀ। ਪਿਛਲੇ ਸਾਲ ਮੇਰਾ ਬੇਟਾ ਇਟਲੀ ਤੋਂ ਹਰਪ੍ਰੀਤ ਸਿੰਘ ਆਇਆ ਸੀ, ਉਹ ਕਹਿੰਦਾ, ਡੈਡੀ ਜੀ, ਹਰ ਸਾਲ ਬਾਬਾ ਜੀ ਦੇ ਨਾਂ ਤੇ ਤੁਸੀਂ ਇਹ ਫਸਟ ਤੇ ਸੈਕਿੰਡ ਇਨਾਮ ਦਿਆ ਕਰਨੇ ਆ। ਬਾਕੀ ਅਸੀਂ ਸਾਰੇ ਨਗਰ ਦੇ ਨਾਲ ਰਲ ਕੇ, ਸਹਿਯੋਗ ਦੇ ਨਾਲ ਹਰ ਤਰ੍ਹਾਂ ਇਸ ਤਰ੍ਹਾਂ ਹੀ ਟੂਰਨਾਮੈਂਟ ਕਰਾਇਆ ਕਰਾਂਗੇ। ਧੰਨਵਾਦ।
ਧੰਨਵਾਦ।
ਹੈਗਾ। ਲੇਕਿਨ ਫੁੱਟਬਾਲ ਜਿਹੜੀ ਪੰਜਾਬ ਦੀ ਬੜੀ ਲੋਕਪ੍ਰਿਯ ਗੇਮ ਸੀਗੀ। ਕਿਸੇ ਵੇਲੇ ਆਪਾਂ ਬੰਗਾਲ ਨੂੰ, ਮੈਨੂੰ ਯਾਦ ਆ ਛੋਟੇ ਹੁੰਦੇ ਸ਼ਾਇਦ ਸੱਤਰ ਦੇ ਦਹਾਕੇ 'ਚ ਜਲੰਧਰ ਆਪਾਂ ਹਰਾਇਆ ਸੀਗਾ, ਜਿਸ ਵੇਲੇ ਬੰਗਾਲ ਪੂਰੀ ਚੜ੍ਹਤ 'ਤੇ ਸੀਗਾ। ਫੁੱਟਬਾਲ ਨਾਲ ਰੁੜਕਾ ਕਲਾਂ ਅਤੇ ਮਾਲਪੁਰੀ ਗਿਣੇ ਜਾਂਦੇ ਆ। ਅਤੇ ਸਾਡਾ ਉਪਰਾਲਾ ਹੈਗਾ ਵੀ ਅਸੀਂ ਆਪਣੇ ਬੱਚਿਆਂ ਨੂੰ, ਕਿਉਂਕਿ ਹਾਕੀ ਮੈਂ ਆਪ ਖੇਡਦਾ ਰਿਹਾ, ਪਰ ਉਸ ਗੇਮ ਵਾਸਤੇ ਗਰਾਊਂਡ ਅਤੇ ਦੂਜੀ ਗੱਲ ਹੈ ਵੀ ਬਹੁਤ ਕਿੱਟ ਦੀ ਲੋੜ ਹੁੰਦੀ ਹੈ। ਫੁੱਟਬਾਲ ਨੂੰ ਥੋੜ੍ਹੇ ਨਾਲ ਹੀ ਸਰ ਜਾਂਦਾ ਹੈਗਾ। ਤਾਂ ਬੱਚਿਆਂ ਨੂੰ ਸਾਡੀ ਕੋਸ਼ਿਸ਼ ਹੈ ਵੀ ਸਿਹਤਮੰਦ ਰਹਿਣ ਅਤੇ ਸਾਡੀ ਇਹ ਟੀਚਾ ਹੈਗਾ ਵੀ ਇਹਨਾਂ 'ਚੋਂ ਕਿਸੇ ਬੱਚਿਆਂ ਨੂੰ, ਕੁਛ ਬੱਚਿਆਂ ਨੂੰ ਇੰਪਲੋਇਮੈਂਟ ਮਿਲੇ, ਨੌਕਰੀਆਂ ਪੜ੍ਹਾਈ ਦੇ ਨਾਲ ਨਾਲ ਜੇ ਪਾਸ ਹੋ ਕੇ ਜੇ ਗੇਮ ਅੱਛੀ ਖੇਲਣ ਤਾਂ ਨੌਕਰੀ ਅੱਛੀ ਮਿਲ ਸਕਦੀ ਹੈ ਵੱਖਰੇ ਵੱਖਰੇ ਅਦਾਰਿਆਂ ਦੇ ਵਿੱਚ। ਸਾਡੀ ਤਾਂ ਇਹੀ ਆਸ ਹੈਗੀ ਹੈ ਔਰ ਕੋਸ਼ਿਸ਼ ਕਰਾਂਗੇ ਅਸੀਂ ਹਰ ਸਾਲ ਇਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਸਰਪੰਚ ਸਾਹਿਬ,
ਮੁੰਡੇ ਠੰਡੇ ਹੋ ਜਾਣੇ।
ਬਸ ਦੋ ਮਿੰਟ ਲੈਣੇ ਜੀ ਬਸ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਾਰੇ ਪਿੰਡ ਵਾਸੀਆਂ ਵੱਲੋਂ ਇਸ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਸੱਜਣ ਮਿੱਤਰ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਇਸ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਨ ਲਈ ਸਾਰੇ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਕਿ ਸ਼ਾਂਤਮਈ ਢੰਗ ਦੇ ਨਾਲ ਆਪਾਂ ਇਹ ਟੂਰਨਾਮੈਂਟ ਸੰਪੂਰਨ ਕਰਨਾ ਆ ਅਤੇ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਨਾ। ਮੇਰੀ ਵਾਰ ਵਾਰ ਇਹੀ ਅਪੀਲ ਆ ਬੱਚਿਆਂ ਨੂੰ ਵੀ ਇੱਕ ਦੂਜੇ ਨਾਲ ਝਗੜਨਾ ਨਹੀਂ ਅਤੇ ਆਪਣੇ ਮੈਂਟਲੀ ਤੌਰ ਦੇ ਉੱਤੇ ਆਪਣੇ ਆਪ ਨੂੰ ਸਟਰੋਂਗ ਕਰਨਾ ਖੇਡ ਕੇ, ਨਾ ਕਿ ਫੋਨਾਂ ਦੇ ਚੱਕਰਾਂ 'ਚ ਪੈ ਕੇ ਡਾਊਨ ਕਰਨਾ। Thank you.
ਲਓ ਜੀ, ਇਹ ਸੀ ਪਿੰਡ ਦੇ ਪਤਵੰਤੇ ਜਿਨ੍ਹਾਂ ਨੇ ਇਸ ਟੂਰਨਾਮੈਂਟ ਬਾਰੇ ਤੇ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਬਾਰੇ, ਕਿਉਂਕਿ ਜਿਹੜਾ ਸਮੇਂ ਦੀ ਇੱਕ ਮੁੱਖ ਲੋੜ ਆ ਕਿ ਜਿਹੜੇ ਇਹ ਖੇਡ ਮੇਲੇ ਆ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਹੋਣੇ ਚਾਹੀਦੇ, ਤਾਂ ਕਿ ਜਿਹੜੀ ਸਾਡੀ ਜਵਾਨੀ ਆ ਉਹ ਨਸ਼ਿਆਂ ਤੋਂ ਬਚ ਸਕੇ ਤੇ ਖੇਡਾਂ ਵੱਲ ਆਵੇ, ਗਰਾਊਂਡਾਂ ਦੇ ਵਿੱਚ ਆਵੇ। ਖਾਸ ਕਰਕੇ ਨਸ਼ਿਆਂ ਦੇ ਨਾਲ ਜਿਹੜੀ ਇੱਕ ਦੂਸਰੀ ਜਿਹੜੀ ਆਪਾਂ ਸਭ ਤੋਂ ਖਤਰਨਾਕ ਮੈਂ ਕਹਿ ਸਕਦਾ ਕਿ ਨਸ਼ਿਆਂ ਵਰਗੀ ਆ ਉਹ ਵੀ ਜਿਹੜਾ ਸਾਡਾ ਫੋਨ ਆ। ਫੋਨ ਦੇ ਵਿੱਚ ਜਿਹੜੀਆਂ ਆਰਟੀਫਿਸ਼ਲ ਗੇਮਾਂ ਵੱਲ ਬੱਚੇ ਜਿਹੜੇ ਆ ਉਹ ਲੱਗੀ ਜਾਂਦੇ ਦਿਨੋਂ ਦਿਨ, ਛੇ ਛੇ ਘੰਟੇ, ਚਾਰ ਚਾਰ ਘੰਟੇ ਬੱਚੇ। ਮੈਂ ਬਾਹਰ ਕੈਨੇਡਾ ਦੇ ਵਿੱਚ ਵੀ ਦੇਖ ਕੇ ਆ ਕਿ ਬੱਚੇ ਉੱਥੇ ਵੀ ਕਮਰਿਆਂ ਦੇ ਵਿੱਚ ਬੈਠੇ ਆਪਣੇ ਫੋਨਾਂ 'ਤੇ ਲੱਗੇ ਹੋਏ ਆ। ਉਹੀ ਚੀਜ਼ ਜਿਹੜੀ ਇੱਥੇ ਵੀ ਬਹੁਤ ਜ਼ਿਆਦਾ ਅੱਗੇ ਤੋਂ ਅੱਗੇ ਵੱਧ ਰਹੀ। ਇਹਨਾਂ ਚੀਜ਼ਾਂ ਤੋਂ ਰੋਕੀਏ ਤਾਂ ਕਿ ਜਿਹੜੇ ਬੱਚੇ ਸਾਡੇ ਆ ਪੜ੍ਹਾਈ ਦੇ ਨਾਲ ਨਾਲ ਸਿਹਤ ਪੱਖ ਤੋਂ ਵੀ ਜਿਹੜੇ ਸਟਰੋਂਗ ਹੋਣ ਤੇ ਇਹੋ ਜਿਹੇ ਖੇਡ ਮੇਲੇ ਹੁੰਦੇ ਰਹਿਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।